ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਈ ਹਾਂ ਤੁਹਾਡੇ ਵਾਸਤੇ। ਜਾਂਦੇ ਜਾਂਦੇ ਤੁਸੀਂ ਵਿੰਟਰ ਦੇ ਸੂਟ ਬਾਈ ਕਰ ਸਕਦੇ ਹੋ। ਤੁਸੀਂ ਇਸ ਵਾਰ ਸਟਿਚ ਕਰਵਾਉਣੇ ਆ, ਹੁਣ ਕਰਵਾ ਸਕਦੇ ਹੋ, ਨੈਕਸਟ ਵਾਰ ਕਰਵਾਉਣੇ ਆ, ਨੈਕਸਟ ਟਾਈਮ ਕਰਵਾ ਸਕਦੇ ਹੋ। ਪਰ ਸੂਟ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ ਆਫਰ ਦੇ ਉੱਪਰ। 2000 ਵਾਲਾ ਸੂਟ ਹੈ ਜੀ, ਅੱਜ ਤੁਹਾਨੂੰ ਦਵਾਂਗੇ ਅਸੀਂ 1500 ਦੇ ਵਿੱਚ। ਕੁੱਲੂ ਪੱਟੀ ਵਾਲੇ ਸੂਟ ਨੇ, ਸਟੱਫ ਬਹੁਤ ਜ਼ਿਆਦਾ ਗਰਮ ਹੈ ਇਹਨਾਂ ਦਾ। ਅੰਦਰਲੀ ਸਾਈਡ ਤੋਂ ਜਿਹੜਾ ਗਰਮ ਲੂਈ ਵਾਲਾ ਸੂਟ ਹੁੰਦਾ, ਉਹ ਵਾਲਾ ਸੂਟ ਹੈ ਜੀ। ਬਾਹਰਲੀ ਲੁੱਕ ਤੁਸੀਂ ਦੇਖ ਹੀ ਲਓਗੇ ਸੂਟ ਦੀ ਵੀਡੀਓ ਦੇ ਵਿੱਚ। ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਹੈ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਬਹੁਤ ਪਿਆਰੀ ਜਿਹੀ ਕਲੈਕਸ਼ਨ ਆ, 1500 ਦਾ ਸੂਟ ਆ, ਸ਼ਿਪਿੰਗ ਅਲੱਗ ਤੋਂ ਰਹੇਗੀ ਇਹਨਾਂ ਦਾ 80 ਜਾਂ 100 ਰੁਪੀਜ਼, ਕਿਉਂਕਿ ਇਹ ਸੂਟਾਂ ਦੇ ਵਿੱਚ ਥੋੜਾ weight ਹੁੰਦਾ, ਤਾਂ ਕਰਕੇ ਇਹਨਾਂ ਦਾ 100 ਰੁਪੀਜ਼ ਤੱਕ ਵੀ ਤੁਹਾਡੇ ਏਰੀਏ ਦੇ ਅਕੋਰਡਿੰਗ ਇਹਨਾਂ ਦੇ ਸ਼ਿਪਿੰਗ ਚਾਰजेस ਜਾ ਸਕਦੇ ਨੇ। ਤੇ ਬਾਕੀ ਦਿਖਾਉਂਦੇ ਤੁਹਾਨੂੰ ਸੋਹਣੇ ਸੋਹਣੇ ਜਿਹੇ ਸੂਟ। ਇਹ ਹੈਗਾ ਜੀ ਆਪਣਾ ਅੱਜ ਦਾ ਫਰਸਟ ਸੂਟ। ਕੁੱਲੂ ਪੱਟੀ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਤੇ ਤਾਂ ਕਰਕੇ ਹੁਣ ਅਸੀਂ ਆਫਰ ਤੇ ਇਹ ਕਾਫੀ ਸਾਰੀ ਕੁਆਂਟੀਟੀ ਸਾਡੇ ਕੋਲ ਹੈਗਾ ਸਟਾਕ, ਤੁਸੀਂ ਲੈ ਸਕਦੇ ਹੋ। 2000 ਵਾਲਾ ਸੂਟ ਹੈ ਜੀ ਇਹ, ਤੁਸੀਂ ਮੇਰੀ ਵੀਡੀਓ 'ਚ ਦੇਖਿਆ ਹੋਵੇਗਾ ਪਹਿਲਾਂ ਇਦਾਂ ਦੇ ਸੂਟ। 2000, 2500, 2800 ਵਾਲੇ ਸੂਟ ਨੇ ਤੇ ਅੱਜ ਤੁਹਾਨੂੰ 1500 ਦਾ ਦੇ ਰਹੇ ਹਾਂ। ਦੇਖੋ, ਅੰਦਰਲੀ ਸਾਈਡ ਤੋਂ ਹੀ ਵਾਰਮ ਹੈ ਪੂਰਾ, ਠੀਕ ਹੈ। ਤੇ 5 ਮੀਟਰ ਦਾ ਸੂਟ ਰਹੂਗਾ ਇਦਾਂ ਹੀ। ਬਹੁਤ ਪਿਆਰੀ ਬੁਣਤੀ ਆ, ਕੁੱਲੂ ਪੱਟੀ ਸੂਟ ਹੈ ਜੀ ਇਹ। ਤੇ ਸਲਵਾਰ ਵੀ ਸਾਰੀ ਇਹੀ ਸਟੱਫ ਦੇ ਵਿੱਚ ਰਹੇਗੀ ਇਦਾਂ ਹੀ। ਆਲ ਓਵਰ ਸੂਟ ਹੈ ਇੱਦਾਂ, ਨੀਚੇ ਸਿਰਫ ਘੇਰੇ ਤੇ ਬਾਰਡਰ ਹੈ ਜਾਂ ਫਿਰ ਨੈਕ ਤੇ ਹੈ ਜਾਂ ਫਿਰ ਇਹਨਾਂ ਦੇ ਸ਼ਾਲ ਦੇ ਉੱਪਰ। ਜਿਹੜਾ ਸ਼ਾਲ ਦਾ ਸਟੱਫ ਆ, ਉਹ ਵੀ ਸਟੱਫ ਸੂਟ ਦੇ ਨਾਲ ਦਾ ਹੀ ਆ, ਠੀਕ ਹੈ ਜੀ। ਲੰਮਾ ਚੌੜਾ ਸ਼ਾਲ ਹੈ ਇਹ, ਸਟਾਲ ਨਹੀਂ ਹੈਗਾ। ਪ੍ਰਾਈਸ ਰਹੂਗਾ ਜੀ ਅੱਜ ਦੀ ਸਾਰੀ ਹੀ ਵੀਡੀਓ ਦਾ 1500, 1500 ਪ੍ਰਾਈਸ ਆ। ਤੇ ਇਸ ਡਿਜ਼ਾਈਨ ਦੇ ਵਿੱਚ ਤੁਹਾਨੂੰ ਇੱਕੋ ਹੀ ਸੂਟ ਮਿਲੇਗਾ। ਹਾਂਜੀ, ਇੱਕੋ ਹੀ ਸੂਟ ਮਿਲੇਗਾ ਇਸ ਡਿਜ਼ਾਈਨ 'ਚ। ਥੋੜਾ ਜਿਹਾ ਡਿਜ਼ਾਈਨ ਦਾ ਫਰਕ ਆ ਜਾਊਗਾ ਜੀ। ਕਲਰ ਹੈਗੇ ਬੇਜ ਜਿਹਾ ਸ਼ੇਡ ਆ, ਗ੍ਰੇ ਬੇਜ ਆ, ਠੀਕ ਹੈ, ਮਿਕਸ। ਇਹ ਹੈਗਾ ਇਹਦਾ। ਤੁਹਾਨੂੰ ਮੈਂ ਇਦਾਂ ਹੀ ਦਿਖਾਈ ਜਾਂਦੀ ਹਾਂ ਕਿਉਂਕਿ ਸਾਰੇ ਸੂਟ ਖੋਲ੍ਹਣ ਦਾ ਕੋਈ ਫਾਇਦਾ ਨਹੀਂ। ਸਾਰੇ ਸੂਟ ਅੰਦਰੋਂ ਗਰਮ ਨੇ ਜੀ ਤੇ ਆਲ ਓਵਰ ਸੂਟ ਨੇ ਇਹ ਸਾਰੇ। ਇਹ ਹੈਗਾ ਨੈਕ ਦੇ ਉੱਪਰ ਬਾਰਡਰ। ਇਹ ਐਡਜਸਟੇਬਲ ਆ, ਤੁਸੀਂ ਇਹਨੂੰ ਉਤਾਰਨਾ ਉਤਾਰ ਸਕਦੇ ਹੋ, ਆਪਣੀ ਏਜ ਦੇ ਅਕੋਰਡਿੰਗ ਲਗਾਉਣਾ ਲਗਾ ਸਕਦੇ ਹੋ, ਜਾਂ ਫਿਰ ਇਹਨੂੰ ਤੁਸੀਂ ਉਤਾਰ ਕੇ ਸਾਈਡ ਤੋਂ ਵੀ ਸੂਟ ਕਟਿੰਗ ਕਰ ਸਕਦੇ ਹੋ। ਇਹ ਸੈਂਟਰ ਦੇ ਵਿੱਚ ਆ, ਫਰੰਟ ਤੁਹਾਨੂੰ ਸਾਰਾ ਹੀ ਇਦਾਂ ਬਾਰਡਰ ਮਿਲੇਗਾ। ਨਾਲ ਰਹੇਗਾ ਜੀ ਇਹ ਸ਼ਾਲ। ਇਹਦੇ ਸ਼ਾਲ ਦੀ ਲੁੱਕ ਹੋਰ ਵੀ ਪਿਆਰੀ ਆ। ਇਦਾਂ ਰਹੂਗਾ ਜੀ ਇਹਦਾ ਸ਼ਾਲ, ਠੀਕ ਹੈ ਜੀ। ਤੇ ਨੈਕਸਟ ਦੇ ਰਹੇ ਹਾਂ ਤੁਹਾਨੂੰ, ਇਹ ਪਿਆ ਇਹਦੇ ਵਿੱਚ ਇੱਕ ਸੇਮ ਦੇ ਵਿੱਚ, ਇਹ ਵੀ ਗ੍ਰੇ ਜਿਹੀ ਟੋਨ ਦੇ ਉੱਪਰ ਆ ਸੂਟ, ਠੀਕ ਹੈ। ਇੱਦਾਂ ਤੁਸੀਂ ਇੱਕ ਤੋਂ ਜ਼ਿਆਦਾ, ਅਗਰ ਤੁਸੀਂ ਇੱਕ ਸੂਟ ਲੈਣਾ ਤਾਂ ਤੁਸੀਂ ਇੱਕ ਤੋਂ ਜ਼ਿਆਦਾ ਫੋਟੋਜ਼, ਜਿਹੜੇ ਸੂਟ ਤੁਹਾਨੂੰ ਪਸੰਦ ਆ, ਦੋ ਤਿੰਨ ਸੂਟਾਂ ਦੀ ਚੁਆਇਸ ਕਰ ਲਓ, ਕਿਉਂਕਿ ਸੂਟ ਰਹਿਣੇ ਵਾਲੇ ਨਹੀਂ ਹੈਗੇ ਜੀ, ਨਾਲ ਦੀ ਨਾਲ ਸਟਾਕ ਨਿਕਲਣੇ ਵਾਲਾ ਸਾਰਾ ਇਹ। ਤਾਂ ਦੇਖ ਸਕਦੇ ਹੋ ਜੇ ਤੁਹਾਨੂੰ ਕੋਈ ਵੀ ਸੂਟ ਇਹਨਾਂ ਚੋਂ ਮਿਲਦਾ। ਇਹ ਵੀ ਕਲਰ ਬਹੁਤ ਪਿਆਰਾ ਹੈ, ਸਟੱਫ ਬਹੁਤ ਜ਼ਿਆਦਾ ਫਾਈਨ ਆ। ਇਹ ਵੀ ਕਲਰ ਗ੍ਰੇ, ਮਤਲਬ ਸਕਿਨ ਗ੍ਰੇ ਜਿਹਾ ਸ਼ੇਡ ਮਿਕਸ ਹੈ ਇਹ। ਇਹ ਹੈਗਾ ਜੀ ਇਹਦਾ ਸ਼ਾਲ, ਠੀਕ ਹੈ। ਸਾਰੇ ਸ਼ਾਲ ਦੇ ਵਿੱਚ ਸੇਮ ਸੂਟ ਦਾ ਹੀ ਪ੍ਰਿੰਟ ਰਹੂਗਾ। ਤੁਸੀਂ ਅਗਰ ਸ਼ਾਲ ਦਾ ਨਹੀਂ, ਸ਼ਾਲ ਕਈ ਨਹੀਂ ਲੈਂਦੇ ਹੈਗੇ, ਦੁਪੱਟੇ ਵਗੈਰਾ ਜਾਂ ਸਟਾਲ ਹੀ ਲੈਂਦੇ ਆ, ਤੁਸੀਂ ਜਿਹੜਾ ਸ਼ਾਲ ਹੈ ਇਹਦੀ ਵੀ ਸ਼ਰਟ ਐਕਸਟਰਾ ਬਣਾ ਸਕਦੇ ਹੋ, ਕਿਸੇ ਹੋਰ ਦੀ ਬਣਵਾ ਸਕਦੇ ਹੋ ਘਰ ਵਿੱਚ। ਇਹ ਆ ਗਿਆ ਜੀ ਲਾਈਨਿੰਗ ਦੇ ਵਿੱਚ ਬਹੁਤ ਪਿਆਰਾ ਕੁੱਲੂ ਪੱਟੀ ਦਾ ਬਹੁਤ ਸੋਹਣਾ ਬਾਰਡਰ ਹੈ ਇਸ ਦੇ ਉੱਪਰ। ਸਾਰਾ ਗਰਮ ਦੇ ਵਿੱਚ ਰਹੂਗਾ, ਅੰਦਰਲੀ ਸਾਈਡ ਤੋਂ ਫੁੱਲ ਵਾਰਮ। 1500 ਦਾ ਸੂਟ ਹੈ ਜੀ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚੋਂ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ 'ਤੇ ਸੈਂਡ ਕਰ ਸਕਦੇ ਹੋ। ਇਹ ਸੇਮ ਦੇ ਵਿੱਚ ਹੀ ਕਲਰ ਆਪਸ਼ਨ ਜੀ ਆ ਜਾਂਦੀ ਆ, ਠੀਕ ਹੈ। ਇਹ ਥੋੜ੍ਹਾ ਜਿਹਾ ਪਿੰਕਿਸ਼ ਮਰਜੈਂਟਾ ਜਿਹੀ ਟੋਨ ਦੇ ਉੱਪਰ ਸੂਟ ਆ। ਤੇ ਨੈਕਸਟ ਤੁਹਾਨੂੰ ਦੇ ਰਹੇ ਹਾਂ ਸੂਟ, ਇਹ ਵੀ ਕਲਰ ਡਿਜ਼ਾਈਨ ਬਹੁਤ ਸੋਹਣਾ ਹੈ। ਇਹ ਮੈਰੂਨ ਤੇ ਰਸਟ ਜਿਹਾ ਸ਼ੇਡ ਆ। ਜੇ ਤੁਸੀਂ ਮਤਲਬ ਕਿ ਕਈ ਕਹਿ ਦਿੰਦੇ ਨਹੀਂ ਜੀ ਸਾਨੂੰ ਉਹੀ ਕਲਰ ਚਾਹੀਦਾ ਜਿਹਦੀ ਅਸੀਂ ਫੋਟੋ ਪਾਈ ਆ, ਫਿਰ ਤੁਸੀਂ ਸੂਟ ਲੈਣ ਤੋਂ ਰਹਿ ਜਾਂਦੇ ਹੋ। ਕਈ ਵਾਰੀ ਸਾਡੇ ਕੋਲ ਸੂਟ ਸੇਮ ਹੀ ਡਿਜ਼ਾਈਨ 'ਚ ਕਲਰ ਹੋਰ ਪਏ ਹੁੰਦੇ ਆ। ਜਾਂ ਤਾਂ ਥੋੜ੍ਹੀ ਜਿਹੀ ਕਲਰ ਨੂੰ ਤੁਸੀਂ ਕੋਆਪਰੇਟ ਕਰਿਆ ਕਰੋ, ਫਿਰ ਤਾਂ ਸਾਰਿਆਂ ਨੂੰ ਸੂਟ ਮਿਲ ਜਾਂਦੇ ਆ। ਇਹ ਦੇਖੋ ਜੀ, ਬਹੁਤ ਪਿਆਰਾ ਕਲਰ ਡਿਜ਼ਾਈਨ। ਸਭ ਦੇ ਨੈਕ ਤੇ ਪੱਟੀਆਂ ਹੋਣਗੀਆਂ, ਘੇਰੇ ਤੇ ਪੱਟੀਆਂ ਨੇ, ਕੁੱਲੂ ਪੱਟੀ ਦੇ ਸੂਟ ਨੇ ਜੀ ਇਹ ਸਾਰੇ। ਡਿਜ਼ਾਈਨਿੰਗ ਬਹੁਤ ਸੋਹਣੀ ਸੋਹਣੀ ਇਹਨਾਂ ਦੀ। ਤੇ ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ, ਇਹ ਵੀ ਕਲਰ ਸੋਹਣਾ ਹੈ। ਇਹ ਹੈਗਾ ਕਲਰ ਮਸਟਰਡ, ਗ੍ਰੇ ਮਸਟਰਡ ਦਾ ਕਲਰ ਆ, ਬਹੁਤ ਸੋਹਣਾ ਜਿਹਾ, ਠੀਕ ਹੈ। ਇੱਕ ਆ ਜੀ ਗਿਆ ਮਲਟੀ ਫਰੋਜ਼ੀ ਜਿਹੀਆਂ ਲਾਈਨਾਂ ਵਿੱਚ, ਬਹੁਤ ਪਿਆਰਾ ਸੂਟ ਹੈ ਇਹ ਵੀ। ਇਹ ਸਾਰੇ ਗਰਮ ਸੂਟ ਨੇ ਜੀ। ਤੁਸੀਂ ਸਟਿਚ ਕਰਵਾਉਣੇ ਆ ਜਾਂ ਫਿਰ ਨੈਕਸਟ ਟਾਈਮ ਤੱਕ ਰੱਖਣੇ ਆ, ਉਹ ਤੁਸੀਂ ਦੇਖ ਲਓ, ਕਿਉਂਕਿ ਠੰਡ ਤਾਂ ਹੁਣ ਤਕਰੀਬਨ 15-20 ਦਿਨਾਂ ਦੀ ਹੋ ਰਹਿ ਜਾਏਗੀ, ਜੇ ਧੁੱਪ ਲੱਗ ਗਈ ਨਿਕਲਣ ਹੁਣ ਤਾਂ, ਠੀਕ ਹੈ। ਤੇ ਇਹ ਵੀ ਗ੍ਰੇ ਕਲਰ ਦੇ ਉੱਪਰ ਬਹੁਤ ਸਾਰੀ ਡਿਮਾਂਡ ਰਹਿੰਦੀ ਹੈ ਇਹਨਾਂ ਸੂਟਾਂ ਦੀ, ਇਸ ਕਲਰ ਦੀ ਵੀ ਬਹੁਤ ਡਿਮਾਂਡ ਰਹਿੰਦੀ ਆ।
ਇਹਦਾ ਹੀ ਸ਼ਾਲ ਹੈ। ਇਹ ਤੁਹਾਨੂੰ ਇੱਕ ਪਹਿਲਾਂ ਵੀ ਦਿਖਾਇਆ ਸੀਗਾ ਮੈਂ ਸੂਟ, ਠੀਕ ਹੈ। ਇੱਕ ਰਹਿ ਗਿਆ ਜੀ ਇਹ ਵਾਲਾ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਇਹਦਾ। ਇਹ ਵਾਲਾ ਰਹੇਗਾ ਫੁਲਕਾਰੀ ਦੀ ਤਰ੍ਹਾਂ ਡਿਜ਼ਾਈਨ ਹੈ ਇਸ ਦਾ, ਬਹੁਤ ਸੋਹਣਾ ਡਿਜ਼ਾਈਨ ਆ। ਪ੍ਰਾਈਸ ਹੈਗਾ ਜੀ ਸਾਰੇ ਸੂਟਾਂ ਦਾ 1500। ਕਾਫੀ ਜ਼ਿਆਦਾ ਗਰਮ ਸੂਟ ਨੇ, ਜਿੱਦਾਂ ਤੁਸੀਂ ਸਨੋ ਸਨੋ ਪੈਂਦੀ ਰਹਿੰਦੀ ਹੈ ਬਾਹਰਲੀਆਂ ਕੰਟਰੀਆਂ 'ਚ, ਫੁੱਲ ਗਰਮ ਸੂਟ। ਇਹ ਹੈਗਾ ਜੀ ਆਪਣਾ ਨੈਕਸਟ ਡਿਜ਼ਾਈਨ, ਠੀਕ ਹੈ। ਨੈਕਸਟ ਦਿਖਾਉਂਦੇ ਹਾਂ ਜੀ ਗ੍ਰੇ ਕਲਰ ਦੇ ਉੱਪਰ ਲਾਈਨਾਂ ਵਾਲਾ ਸੂਟ, ਇਹ ਵੀ ਬਹੁਤ ਪਿਆਰਾ। ਇਹ ਰਹੇਗਾ ਇੱਦਾਂ। ਜਿਨ੍ਹਾਂ ਨੇ ਥੋੜ੍ਹਾ ਜਿਹਾ ਗਰਲਿਸ਼ ਲੁੱਕ ਦੇ ਵਿੱਚ ਆਉਣਾ, ਉਹ ਇਹਨਾਂ ਦੀਆਂ ਪੈਂਟਾਂ ਬਣਾ ਲੈਣ, ਪੈਂਟ ਬਹੁਤ ਸੋਹਣੀ ਲੱਗਦੀ ਆ। ਸਟ੍ਰੇਟ ਸਲਵਾਰ ਬਣਾ ਲਓ ਜਾਂ ਫਿਰ ਜਿੱਦਾਂ ਮਰਜ਼ੀ ਤੁਸੀਂ ਆਪਣੇ ਅਕੋਰਡਿੰਗ ਇਹਨਾਂ ਦੀ ਡਿਜ਼ਾਈਨਿੰਗ ਕਰਾ ਸਕਦੇ ਹੋ। ਕਫ ਵਾਲੀ ਬਾਜੂ ਬਣਾ ਲਓ, ਥੋੜ੍ਹਾ ਡਿਜ਼ਾਈਨਰ ਜਿਹਾ ਪੀਸ ਬਣ ਜਾਏਗਾ, ਕਿਉਂਕਿ ਇੱਕ ਤਾਂ ਹੈ ਮੋਟਾ ਸੂਟ ਆ, ਉੱਪਰ ਤੇ ਕਫ ਵਾਲੀ ਬਾਜੂ ਬਣ ਜਾਵੇ, ਬਹੁਤ ਆਰਾਮਦਾਇਕ ਸੂਟ ਰਹੂਗਾ। ਨੈਕਸਟ ਹੈਗਾ ਜੀ ਇਹ ਵੀ ਗ੍ਰੇ ਜਿਹੀ ਟੋਨ ਤੇ ਆ ਜਾਂਦਾ ਇਹ ਸੂਟ, ਠੀਕ ਹੈ। ਫੁੱਲ ਬ੍ਰਾਂਡਡ ਸੂਟ 1500 ਦੇ ਵਿੱਚ ਡਿਸਕਾਊਂਟ ਤੇ ਨੇ ਜੀ ਸਾਰੇ ਕੁੱਲੂ ਪੱਟੀ ਦੇ ਸੂਟ। ਮੈਂ 1200 ਦਾ ਵੀ ਸੂਟ ਪਾਇਆ ਕੁੱਲੂ ਪੱਟੀ ਵਾਲਾ, ਪਰ ਡਿਪੈਂਡ ਆ ਜੀ ਬ੍ਰਾਂਡ ਦੇ ਉੱਪਰ ਤੇ ਸਟੱਫ ਦੇ ਉੱਪਰ। ਇਹ ਮੇਰੇ ਜਿਹੜੇ 2000 ਵਾਲੇ ਸੂਟ ਸੀਗੇ, 2200, 2000, ਉਹ ਵਾਲੇ ਸੂਟ ਨੇ ਸਾਰੇ 1500 ਦੇ ਵਿੱਚ। ਇਹਦਾ ਸ਼ਾਲ ਰਹੇਗਾ ਇੱਦਾਂ ਮਲਟੀ ਜਿਹਾ, ਬਹੁਤ ਸੋਹਣਾ ਸੂਟ ਆ। ਇਹਦੇ ਵਿੱਚ ਇੱਕ ਇਹ ਕਲਰ ਆ, ਠੀਕ ਹੈ। ਕਲਰ ਡਿਜ਼ਾਈਨ ਸੋਹਣੇ ਸੋਹਣੇ ਸਾਰੇ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਦਿਓ। ਹਾਂਜੀ, ਨੈਕਸਟ ਤੁਹਾਨੂੰ ਮੈਂ ਦਿਖਾ ਰਹੀ ਹਾਂ ਕੰਟਰਾਸਟ ਦੇ ਵਿੱਚ 2800 ਵਾਲਾ ਸੂਟ, ਪਰ ਇਹ ਵੀ ਤੁਹਾਨੂੰ ਅਸੀਂ ਅੱਜ 1500 ਦੇ ਵਿੱਚ ਹੀ ਦੇਵਾਂਗੇ, ਕਿਉਂਕਿ ਅਸੀਂ ਸਟਾਕ ਚੱਕਿਆ ਕੁਆਂਟਿਟੀਆਂ ਦੇ ਵਿੱਚ। ਇਹ ਹੈਗਾ ਨੈਕ ਦੇ ਉੱਪਰ ਬਾਰਡਰ ਇਸ ਦਾ, ਬਟਨ ਲੱਗੇ ਹੋਏ ਆ ਬਹੁਤ ਸੋਹਣੇ। ਤੇ ਇਹ ਹੈਗਾ ਜੀ ਮਸਟਰਡ ਸ਼ੇਡ ਦੇ ਵਿੱਚ, ਬਹੁਤ ਪਿਆਰਾ ਇਹਦਾ ਘੇਰਾ ਬਣਿਆ ਹੋਇਆ, ਠੀਕ ਹੈ। 5 ਮੀਟਰ ਆਲ ਓਵਰ ਸੂਟ ਰਹੂਗਾ ਤੇ ਇਹਨਾਂ ਦੇ ਨਾਲ ਰਹਿਣਗੇ ਕੰਟਰਾਸਟ ਸ਼ਾਲ। ਇਹ ਸ਼ਾਲ ਇਹਦੇ ਨਾਲ ਮੈਰੂਨ ਕਲਰ ਦਾ, ਮਸਟਰਡ ਮੈਰੂਨ ਦਾ, ਬਹੁਤ ਸੋਹਣਾ ਕਲਰ ਕੰਟਰਾਸਟ।
ਇੱਕ ਮਿਲ ਜਾਏਗਾ ਤੁਹਾਨੂੰ ਸਕਿਨ ਕਲਰ, ਠੀਕ ਹੈ। ਸਕਿਨ ਦੇ ਨਾਲ ਤੁਹਾਨੂੰ ਇਹ ਬਹੁਤ ਪਿਆਰਾ ਚੈੱਕ ਜਿਹਾ ਸ਼ਾਲ ਮਿਲ ਜਾਏਗਾ। ਇਹ ਸਾਰੇ ਗਰਮ ਨੇ ਜਿੰਨੇ ਵੀ ਸੂਟ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਬਹੁਤ ਡਾਰਕ ਜਿਹਾ ਮਰਜੈਂਟਾ ਜਿਹਾ ਟੋਨ ਤੇ ਆ ਜਾਏਗਾ ਸੂਟ। ਇਹ ਹੈਗਾ ਜੀ ਬਲੂ ਕਲਰ ਦਾ ਇਹਦੇ ਨਾਲ ਦੁਪੱਟਾ, ਸ਼ਾਲ ਇਹਦਾ। ਨੈਕਸਟ ਹੈਗਾ ਜੀ, ਠੀਕ ਆ ਜੀ, ਨੈਕਸਟ ਕਲਰ, ਇਹਦੇ ਨਾਲ ਵੀ ਸੇਮ ਸ਼ਾਲ ਇਹ। ਇੱਕ ਕਲਰ ਮਿਲ ਜਾਏਗਾ ਤੁਹਾਨੂੰ ਬਾਟਲ ਗ੍ਰੀਨ, ਠੀਕ ਹੈ। ਇਹ ਹੈਗਾ ਇਹਦਾ ਬਾਰਡਰ, ਇਹਦੇ ਨਾਲ ਤੁਹਾਨੂੰ ਮਿਲੇਗਾ ਜੀ ਰੈੱਡ ਦੁਪੱਟਾ, ਸ਼ਾਲ, ਸੌਰੀ, ਰੈੱਡ ਸ਼ਾਲ, ਠੀਕ ਹੈ। ਨੈਕਸਟ ਹੈਗਾ ਜੀ ਮੈਰੂਨ ਕਲਰ। ਸਭ ਦੇ ਬਾਰਡਰ ਬਣੇ ਹੋਏ ਆ ਸੂਟਾਂ ਦੇ। ਮੈਰੂਨ ਦੇ ਨਾਲ ਹੈਗਾ ਮਸਟਰਡ ਕਲਰ ਦਾ ਸ਼ਾਲ। ਨੈਕਸਟ ਹੈਗਾ ਜੀ ਪਰਪਲ ਬਲੂ ਜਿਹਾ ਸ਼ੇਡ ਆ। ਕਲਰ ਕੰਟਰਾਸਟ ਬਹੁਤ ਸੋਹਣੇ ਸੋਹਣੇ ਆ। ਇਹ ਹੈਗਾ ਇਹਦਾ ਸ਼ਾਲ, ਦੇਖੋ ਕਿੰਨਾ ਪਿਆਰਾ ਕੰਟਰਾਸਟ ਹੈ। ਨੈਕਸਟ ਹੈਗਾ ਜੀ ਰੈੱਡ ਕਲਰ, ਬਲੱਡ ਰੈੱਡ, ਇਹਦੇ ਨਾਲ ਹੈਗਾ ਬਾਟਲ ਗ੍ਰੀਨ ਦਾ ਕੰਟਰਾਸਟ, ਠੀਕ ਹੈ। ਇਹ ਸੀਗੇ ਸਾਰੇ ਕੰਟਰਾਸਟ। ਹਾਂਜੀ, ਨੈਕਸਟ ਡਿਜ਼ਾਈਨ ਦਿਖਾਣੇ ਆ। ਪ੍ਰਾਈਸ ਅੱਜ ਦੀ ਸਾਰੀ ਹੀ ਵੀਡੀਓ ਦਾ 1500, ਸ਼ਿਪਿੰਗ ਅਲੱਗ ਤੋਂ ਰਹੇਗੀ ਜੀ। ਪਲੀਜ਼ ਤੁਸੀਂ 1500 ਨਾ ਪਵਾਇਓ, ਕਿਉਂਕਿ ਦੋ ਦੋ ਐਂਟਰੀਆਂ ਪਵਾਉਣੀਆਂ ਪੈਂਦੀਆਂ, ਸ਼ਿਪਿੰਗ ਦੀ ਅਲੱਗ ਤੋਂ ਪਵਾਉਣੀ ਪੈਂਦੀ ਹੈ। ਤੁਸੀਂ ਪਹਿਲਾਂ ਹੀ 1580 ਕਰ ਦਿਓ ਅਗਰ ਤੁਸੀਂ ਪੰਜਾਬ ਤੋਂ ਆ। ਤੇ ਇਹ ਹੈਗਾ ਜੀ ਨੈਕਸਟ ਕੁੱਲੂ ਪੱਟੀ ਦਾ ਸੂਟ ਆ, ਬਹੁਤ ਸੋਹਣਾ, ਠੀਕ ਹੈ। ਇਹਦੇ ਸਾਰੇ ਫਰੰਟ ਦੇ ਵਿੱਚ ਵਰਕ ਹੈ ਇੱਦਾਂ, ਤੇ ਪਲੇਨ ਇਹਦੀ ਸਲਵਾਰ ਹੋ ਗਈ। ਇਹ ਹੈਗਾ ਜੀ ਇਹਦਾ ਸ਼ਾਲ, ਠੀਕ ਹੈ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜੂਗਾ ਮੈਰੂਨ, ਠੀਕ ਹੈ। ਜਿਹੜਾ ਵੀ ਕਲਰ ਲੈਣਾ। ਇੱਕ ਹੈਗਾ ਇਹ ਮਸਟਰਡ ਜਿਹੀ ਟੋਨ ਦੇ ਉੱਪਰ ਆ ਜਾਂਦਾ ਹੈ, ਬਹੁਤ ਸੋਹਣੇ ਸੋਹਣੇ ਇਹਨਾਂ ਦੇ ਬਾਰਡਰ। ਇੱਕ ਹੈਗਾ ਜੀ ਗਾਜਰੀ ਜਿਹਾ ਕਲਰ, ਇੱਕ ਮਿਲ ਜਾਏਗਾ ਤੁਹਾਨੂੰ ਇਹ ਸਕਿਨ ਕਲਰ ਮੈਰੂਨ ਬਾਰਡਰ ਦੇ ਨਾਲ। ਇਹ ਹੈਗਾ ਜੀ ਮੈਰੂਨ ਵਾਈਨ ਕਲਰ, ਠੀਕ ਹੈ। ਇੱਕ ਹੈਗਾ ਜੀ ਇਹ ਮਹਿੰਦੀ ਤੂਤੀਆ ਜਿਹਾ ਸ਼ੇਡ। ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆ। ਇੱਕ ਹੈਗਾ ਇਹ ਮਜੈਂਟਾ ਜੀ, ਉਹ ਗਾਜਰੀ ਜਿਹੀ ਟੋਨ ਤੇ ਆ ਜਾਂਦਾ। ਸਾਰੇ ਸੂਟਾਂ ਦਾ ਪ੍ਰਾਈਸ ਹੈਗਾ 1500। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਾਫੀ ਸਾਰੇ ਕੁੱਲੂ ਪੱਟੀ ਦੇ ਵਿੱਚ ਅਸੀਂ ਤੁਹਾਨੂੰ ਡਿਸਕਾਊਂਟ ਤੇ ਸੂਟ ਦਿੱਤੇ ਆ। ਤੇ ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਹੈ, ਤੁਸੀਂ ਮੇਰੇ ਨੰਬਰ ਤੇ ਉਸਦੀ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ, ਉਹਦੇ ਲਈ ਵੀ thank you so much.